ਪੰਜਾਬ ਦੀਆਂ ਸਾਰੇ ਆਪਣੇ ਸਿੱਖ ਜਥੇਬੰਦੀਆਂ ਸਾਰੀਆਂ ਆਪਣੇ ਕੋਲ ਪਟਿਆਲੇ ਦੀਆਂ ਜਿਹੜੀਆਂ ਆਈਆਂ ਹੁਣ, ਸਾਰਿਆਂ ਦਾ ਧੰਨਵਾਦ ਕਰਦੇ। ਪਹਿਲਾਂ ਤੇ ਆਪਾਂ ਜਿੰਨੇ ਵੀ ਜਥੇਬੰਦੀਆਂ ਆਪਣੇ ਕੋਲ, ਜਿੰਨੇ ਵੀ ਸਿੱਖ ਨੌਜਵਾਨ ਵੀਰ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਪ੍ਰਸ਼ਾਸਨ ਇਹੋ ਕਹਿ ਰਿਹਾ ਕਿ ਅਸੀਂ ਮਿਲਾ ਦਿੰਦੇ, ਮਿਲਾ ਦਿੰਦੇ, ਪਰ ਸਾਨੂੰ ਗਲਤ ਗਾਈਡ ਕੀਤਾ ਜਾ ਰਿਹਾ। ਕੱਲ੍ਹ ਤੋਂ ਕਿਹਾ ਜਾ ਰਿਹਾ ਸੰਦੀਪ ਸਿੰਘ ਦੀ ਤਬੀਅਤ ਠੀਕ ਹੈ, ਪਰ ਸੰਦੀਪ ਸਿੰਘ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਟੌਰਚਰ ਕੀਤਾ ਵਾ। ਸੰਦੀਪ ਸਿੰਘ ਇਸ ਟਾਈਮ ਨਹੀਂ ਠੀਕ ਹੈਗਾ, ਨਾ ਉਹਨੂੰ ਮੈਡੀਕਲ ਸੁਵਿਧਾ ਦਿੱਤੀ ਜਾ ਰਹੀ ਹੈ, ਨਾ ਮੈਡੀਕਲ ਟਰੀਟਮੈਂਟ ਕਰਾਇਆ ਜਾ ਰਿਹਾ ਵਾ। ਕਿਸੇ ਤਰੀਕੇ ਦਾ ਸੰਦੀਪ ਸਿੰਘ ਦਾ ਮੈਡੀਕਲ ਟਰੀਟਮੈਂਟ ਨਹੀਂ ਹੋ ਰਿਹਾ। ਉਹ ਅੰਦਰ ਉਹਦੇ ਨਾਲ ਕਾਫੀ ਤਸ਼ੱਦਦ ਕੀਤਾ ਗਿਆ ਪੁਲਿਸ ਮੁਲਾਜ਼ਮਾਂ ਵੱਲੋਂ। ਆਪਣਾ ਡੀਸੀ ਸਾਹਿਬ ਨੂੰ ਮਿਲਣ ਚੱਲੇ, ਉਸ ਤੋਂ ਬਾਅਦ ਦੇਖਦੇ ਹਾਂ ਫਿਰ ਬਹਿ ਕੇ ਸਾਰੇ ਸਲਾਹ ਕਰਕੇ ਅੱਗੇ ਕੀ ਕਰਨਾ।
ਕੀ ਅਗਲਾ ਪ੍ਰੋਗਰਾਮ ਕੀ?
ਬਿਲਕੁਲ ਜੀ, ਬਿਲਕੁਲ। ਪੰਜਾਬ ਦੀਆਂ ਸਾਰੇ ਆਪਣੇ ਸਿੱਖ ਜਥੇਬੰਦੀਆਂ ਸਾਰੀਆਂ ਆਪਣੇ ਕੋਲ ਪਟਿਆਲੇ ਦੀਆਂ ਜਿਹੜੀਆਂ ਆਈਆਂ ਹੁਣ, ਸਾਰਿਆਂ ਦਾ ਧੰਨਵਾਦ ਕਰਦੇ। ਪਹਿਲਾਂ ਤੇ ਆਪਾਂ ਜਿੰਨੇ ਵੀ ਜਥੇਬੰਦੀਆਂ ਆਪਣੇ ਕੋਲ, ਜਿੰਨੇ ਵੀ ਸਿੱਖ ਨੌਜਵਾਨ ਵੀਰ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਪ੍ਰਸ਼ਾਸਨ ਇਹੋ ਕਹਿ ਰਿਹਾ ਕਿ ਅਸੀਂ ਮਿਲਾ ਦਿੰਦੇ, ਮਿਲਾ ਦਿੰਦੇ, ਪਰ ਸਾਨੂੰ ਗਲਤ ਗਾਈਡ ਕੀਤਾ ਜਾ ਰਿਹਾ। ਕੱਲ੍ਹ ਤੋਂ ਕਿਹਾ ਜਾ ਰਿਹਾ ਸੰਦੀਪ ਸਿੰਘ ਦੀ ਤਬੀਅਤ ਠੀਕ ਹੈ, ਪਰ ਸੰਦੀਪ ਸਿੰਘ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਟੌਰਚਰ ਕੀਤਾ ਵਾ। ਸੰਦੀਪ ਸਿੰਘ ਇਸ ਟਾਈਮ ਨਹੀਂ ਠੀਕ ਹੈਗਾ, ਨਾ ਉਹਨੂੰ ਮੈਡੀਕਲ ਸੁਵਿਧਾ ਦਿੱਤੀ ਜਾ ਰਹੀ ਹੈ, ਨਾ ਮੈਡੀਕਲ ਟਰੀਟਮੈਂਟ ਕਰਾਇਆ ਜਾ ਰਿਹਾ ਵਾ। ਕਿਸੇ ਤਰੀਕੇ ਦਾ ਸੰਦੀਪ ਸਿੰਘ ਦਾ ਮੈਡੀਕਲ ਟਰੀਟਮੈਂਟ ਨਹੀਂ ਹੋ ਰਿਹਾ। ਉਹ ਅੰਦਰ ਉਹਦੇ ਨਾਲ ਕਾਫੀ ਤਸ਼ੱਦਦ ਕੀਤਾ ਗਿਆ ਪੁਲਿਸ ਮੁਲਾਜ਼ਮਾਂ ਵੱਲੋਂ। ਆਪਣਾ ਡੀਸੀ ਸਾਹਿਬ ਨੂੰ ਮਿਲਣ ਚੱਲੇ, ਉਸ ਤੋਂ ਬਾਅਦ ਦੇਖਦੇ ਹਾਂ ਫਿਰ ਬਹਿ ਕੇ ਸਾਰੇ ਸਲਾਹ ਕਰਕੇ ਅੱਗੇ ਕੀ ਕਰਨਾ।
ਕੀ ਅਗਲਾ ਪ੍ਰੋਗਰਾਮ ਕੀ?
ਬਿਲਕੁਲ ਜੀ, ਬਿਲਕੁਲ। ਪੰਜਾਬ ਦੀਆਂ ਸਾਰੇ ਆਪਣੇ ਸਿੱਖ ਜਥੇਬੰਦੀਆਂ ਸਾਰੀਆਂ ਆਪਣੇ ਕੋਲ ਪਟਿਆਲੇ ਦੀਆਂ ਜਿਹੜੀਆਂ ਆਈਆਂ ਹੁਣ, ਸਾਰਿਆਂ ਦਾ ਧੰਨਵਾਦ ਕਰਦੇ। ਪਹਿਲਾਂ ਤੇ ਆਪਾਂ ਜਿੰਨੇ ਵੀ ਜਥੇਬੰਦੀਆਂ ਆਪਣੇ ਕੋਲ, ਜਿੰਨੇ ਵੀ ਸਿੱਖ ਨੌਜਵਾਨ ਵੀਰ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਪ੍ਰਸ਼ਾਸਨ ਇਹੋ ਕਹਿ ਰਿਹਾ ਕਿ ਅਸੀਂ ਮਿਲਾ ਦਿੰਦੇ, ਮਿਲਾ ਦਿੰਦੇ, ਪਰ ਸਾਨੂੰ ਗਲਤ ਗਾਈਡ ਕੀਤਾ ਜਾ ਰਿਹਾ। ਕੱਲ੍ਹ ਤੋਂ ਕਿਹਾ ਜਾ ਰਿਹਾ ਸੰਦੀਪ ਸਿੰਘ ਦੀ ਤਬੀਅਤ ਠੀਕ ਹੈ, ਪਰ ਸੰਦੀਪ ਸਿੰਘ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਟੌਰਚਰ ਕੀਤਾ ਵਾ। ਸੰਦੀਪ ਸਿੰਘ ਇਸ ਟਾਈਮ ਨਹੀਂ ਠੀਕ ਹੈਗਾ, ਨਾ ਉਹਨੂੰ ਮੈਡੀਕਲ ਸੁਵਿਧਾ ਦਿੱਤੀ ਜਾ ਰਹੀ ਹੈ, ਨਾ ਮੈਡੀਕਲ ਟਰੀਟਮੈਂਟ ਕਰਾਇਆ ਜਾ ਰਿਹਾ ਵਾ। ਕਿਸੇ ਤਰੀਕੇ ਦਾ ਸੰਦੀਪ ਸਿੰਘ ਦਾ ਮੈਡੀਕਲ ਟਰੀਟਮੈਂਟ ਨਹੀਂ ਹੋ ਰਿਹਾ। ਉਹ ਅੰਦਰ ਉਹਦੇ ਨਾਲ ਕਾਫੀ ਤਸ਼ੱਦਦ ਕੀਤਾ ਗਿਆ ਪੁਲਿਸ ਮੁਲਾਜ਼ਮਾਂ ਵੱਲੋਂ। ਆਪਣਾ ਡੀਸੀ ਸਾਹਿਬ ਨੂੰ ਮਿਲਣ ਚੱਲੇ, ਉਸ ਤੋਂ ਬਾਅਦ ਦੇਖਦੇ ਹਾਂ ਫਿਰ ਬਹਿ ਕੇ ਸਾਰੇ ਸਲਾਹ ਕਰਕੇ ਅੱਗੇ ਕੀ ਕਰਨਾ।
ਕੀ ਅਗਲਾ ਪ੍ਰੋਗਰਾਮ ਕੀ?
ਬਿਲਕੁਲ ਜੀ, ਬਿਲਕੁਲ। ਪੰਜਾਬ ਦੀਆਂ ਸਾਰੇ ਆਪਣੇ ਸਿੱਖ ਜਥੇਬੰਦੀਆਂ ਸਾਰੀਆਂ ਆਪਣੇ ਕੋਲ ਪਟਿਆਲੇ ਦੀਆਂ ਜਿਹੜੀਆਂ ਆਈਆਂ ਹੁਣ, ਸਾਰਿਆਂ ਦਾ ਧੰਨਵਾਦ ਕਰਦੇ। ਪਹਿਲਾਂ ਤੇ ਆਪਾਂ ਜਿੰਨੇ ਵੀ ਜਥੇਬੰਦੀਆਂ ਆਪਣੇ ਕੋਲ, ਜਿੰਨੇ ਵੀ ਸਿੱਖ ਨੌਜਵਾਨ ਵੀਰ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਪ੍ਰਸ਼ਾਸਨ ਇਹੋ ਕਹਿ ਰਿਹਾ ਕਿ ਅਸੀਂ ਮਿਲਾ ਦਿੰਦੇ, ਮਿਲਾ ਦਿੰਦੇ, ਪਰ ਸਾਨੂੰ ਗਲਤ ਗਾਈਡ ਕੀਤਾ ਜਾ ਰਿਹਾ। ਕੱਲ੍ਹ ਤੋਂ ਕਿਹਾ ਜਾ ਰਿਹਾ ਸੰਦੀਪ ਸਿੰਘ ਦੀ ਤਬੀਅਤ ਠੀਕ ਹੈ, ਪਰ ਸੰਦੀਪ ਸਿੰਘ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਟੌਰਚਰ ਕੀਤਾ ਵਾ। ਸੰਦੀਪ ਸਿੰਘ ਇਸ ਟਾਈਮ ਨਹੀਂ ਠੀਕ ਹੈਗਾ, ਨਾ ਉਹਨੂੰ ਮੈਡੀਕਲ ਸੁਵਿਧਾ ਦਿੱਤੀ ਜਾ ਰਹੀ ਹੈ, ਨਾ ਮੈਡੀਕਲ ਟਰੀਟਮੈਂਟ ਕਰਾਇਆ ਜਾ ਰਿਹਾ ਵਾ। ਕਿਸੇ ਤਰੀਕੇ ਦਾ ਸੰਦੀਪ ਸਿੰਘ ਦਾ ਮੈਡੀਕਲ ਟਰੀਟਮੈਂਟ ਨਹੀਂ ਹੋ ਰਿਹਾ। ਉਹ ਅੰਦਰ ਉਹਦੇ ਨਾਲ ਕਾਫੀ ਤਸ਼ੱਦਦ ਕੀਤਾ ਗਿਆ ਪੁਲਿਸ ਮੁਲਾਜ਼ਮਾਂ ਵੱਲੋਂ। ਆਪਣਾ ਡੀਸੀ ਸਾਹਿਬ ਨੂੰ ਮਿਲਣ ਚੱਲੇ, ਉਸ ਤੋਂ ਬਾਅਦ ਦੇਖਦੇ ਹਾਂ ਫਿਰ ਬਹਿ ਕੇ ਸਾਰੇ ਸਲਾਹ ਕਰਕੇ ਅੱਗੇ ਕੀ ਕਰਨਾ।
ਕੀ ਅਗਲਾ ਪ੍ਰੋਗਰਾਮ ਕੀ?
ਬਿਲਕੁਲ ਜੀ, ਬਿਲਕੁਲ।
ਪੰਜਾਬ ਦੀਆਂ ਸਾਰੇ ਆਪਣੇ ਸਿੱਖ ਜਥੇਬੰਦੀਆਂ ਸਾਰੀਆਂ ਆਪਣੇ ਕੋਲ ਪਟਿਆਲੇ ਦੀਆਂ ਜਿਹੜੀਆਂ ਆਈਆਂ ਵਣ, ਸਾਰਿਆਂ ਦਾ ਧੰਨਵਾਦ ਕਰਦੇ। ਪਹਿਲਾਂ ਤੇ ਆਪਾਂ ਜਿੰਨੇ ਵੀ ਜਥੇਬੰਦੀਆਂ ਆਪਣੇ ਕੋਲ, ਜਿੰਨੇ ਵੀ ਸਿੱਖ ਨੌਜਵਾਨ ਵੀਰ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਪ੍ਰਸ਼ਾਸਨ ਇਹੋ ਕਹਿ ਰਿਹਾ ਕਿ ਅਸੀਂ ਮਿਲਾ ਦਿੰਦੇ, ਮਿਲਾ ਦਿੰਦੇ, ਪਰ ਸਾਨੂੰ ਗਲਤ ਗਾਈਡ ਕੀਤਾ ਜਾ ਰਿਹਾ। ਕੱਲ੍ਹ ਤੋਂ ਕਿਹਾ ਜਾ ਰਿਹਾ ਸੰਦੀਪ ਸਿੰਘ ਦੀ ਤਬੀਅਤ ਠੀਕ ਹੈ, ਪਰ ਸੰਦੀਪ ਸਿੰਘ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਟੌਰਚਰ ਕੀਤਾ ਵਾ। ਸੰਦੀਪ ਸਿੰਘ ਇਸ ਟਾਈਮ ਨਹੀਂ ਠੀਕ ਹੈਗਾ, ਨਾ ਉਹਨੂੰ ਮੈਡੀਕਲ ਸੁਵਿਧਾ ਦਿੱਤੀ ਜਾ ਰਹੀ ਹੈ, ਨਾ ਮੈਡੀਕਲ ਟਰੀਟਮੈਂਟ ਕਰਾਇਆ ਜਾ ਰਿਹਾ ਵਾ। ਕਿਸੇ ਤਰੀਕੇ ਦਾ ਵੀ ਸੰਦੀਪ ਸਿੰਘ ਦਾ ਮੈਡੀਕਲ ਟਰੀਟਮੈਂਟ ਨਹੀਂ ਹੋ ਰਿਹਾ। ਉਹ ਅੰਦਰ ਉਹਦੇ ਨਾਲ ਕਾਫੀ ਤਸ਼ੱਦਦ ਕੀਤਾ ਗਿਆ ਪੁਲਿਸ ਮੁਲਾਜ਼ਮਾਂ ਵੱਲੋਂ। ਆਪਣਾ ਡੀਸੀ ਸਾਹਿਬ ਨੂੰ ਮਿਲਣ ਚੱਲੇ, ਉਸ ਤੋਂ ਬਾਅਦ ਦੇਖਦੇ ਹਾਂ ਫਿਰ ਬਹਿ ਕੇ ਸਾਰੇ ਸਲਾਹ ਕਰਕੇ ਅੱਗੇ ਕੀ ਕਰਨਾ।
ਕੀ ਅਗਲਾ ਪ੍ਰੋਗਰਾਮ ਕੀ?
ਬਿਲਕੁਲ ਜੀ, ਬਿਲਕੁਲ।